ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਮੋਰਾਵਾਲੀ। ਮੋਰਾਵਾਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਭਰਾ ਹੁਣਿਆਂ ਦਾ ਕੰਮ ਆ ਵਪਾਰ ਦਾ। ਜਾਨਵਰ ਅੱਜ ਬਾਈ ਤੁਹਾਨੂੰ ਵਿਖਾਉਣੇ ਆ ਤਿੰਨ ਤੇ ਦੋ ਤੁਹਾਡੇ ਪਸੰਦ ਦੀਆਂ ਕੱਟੀਆਂ ਮਿੱਤਰੋ, ਬਣਨ ਵਾਲੀਆਂ ਝੋਟੀਆਂ ਦੀ ਤੁਸੀਂ ਵਾਹਵਾ ਡਿਮਾਂਡ ਕਰਦੇ ਸੀ ਵੀ ਕੋਈ ਹੋਵੇ ਤਾਂ ਦੱਸੀ ਬਾਈ, ਨਿਕਲਦੀਆਂ ਘੱਟ ਸੀ। ਅੱਜ ਝੋਟੀਆਂ ਆਈਆਂ ਮਿੱਤਰੋ ਤੁਹਾਡੇ ਲਈ ਘੋਨੀਆਂ ਗੋਲ ਸਿੰਗ ਦੀਆਂ, ਓਕੇ ਦੀ ਰਿਪੋਰਟ, ਗੋਲ ਨਿੱਗਰ ਵਜਨ ਵਾਲੀਆਂ ਜਾਣ ਵਾਲੀਆਂ ਝੋਟੀਆਂ ਦੋਵੇਂ ਬਣਨ ਵਾਲੀਆਂ ਮਿੱਤਰੋ। ਕਿੰਨੀ ਕਿੰਨੀ ਉਮਰ ਦੀਆਂ, ਕੀ ਇਹ ਜੋੜੇ ਦੀ ਡਿਮਾਂਡ ਆ, ਕਿ ਇੱਕ ਮੈਂ ਦਿਖਾਉਣੀ ਆ ਮਗਰ ਬੱਚਾ ਵਾ, ਦੁੱਧ ਕਿੰਨਾ, ਆਓ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਭਰਾ ਜੀ?
ਠੀਕ ਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ, ਓਕੇ ਜੀ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾ ਨਾ ਕੁਲਵੰਤ ਸਿੰਘ ਜੀ, ਪਿੰਡ ਮੋਰਾਂ ਵਾਲੀ।
ਕੁਲਵੰਤ ਸਿੰਘ। ਕੁਲਵੰਤ ਵੀਰੇ, ਪਿੰਡ ਤਾਂ ਆਪਣਾ ਮੋਰਾ ਵਾਲੀ ਆ ਗਿਆ ਹਨਾ, ਘਰ ਆਪਣਾ ਆ ਗਿਆ, ਦੁਕਾਨ ਦੇ ਕੋਲੋਂ ਗਲੀ ਹਨਾ।
ਹਾਂਜੀ ਹਾਂਜੀ, ਬਲਵੰਤ ਕਰਿਆਨਾ ਸਟੋਰ।
ਠੀਕ ਆ ਵੀਰੇ। ਅੱਛਾ ਵੱਡੇ ਵੀਰੇ, ਮੈਂ ਜਿਹੜੀ ਇਹਦੀ ਕੀ ਡਿਟੇਲ ਆ ਵੱਡੇ ਬਾਈ?
ਇਹ ਹੈਗਾ ਜੀ 9 ਕਿਲੋ ਦੁੱਧ ਹੈ ਥੱਲੇ।
ਠੀਕ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਵੀਰੇ?
ਇਹਨੂੰ ਸੂਈ ਨੂੰ ਮਹੀਨੇ ਦੇ ਨੇੜੇ ਹੋਣ ਵਾਲਾ ਜੀ।
ਠੀਕ ਆ, ਕੱਟਾ ਮਗਰ ਇਹਦੇ ਵੀਰੇ?
ਹਾਂਜੀ, ਕੱਟਾ ਜੀ।
ਤੇ ਚੋਣ ਚਾਣ ਨੂੰ ਕਿਵੇਂ ਆ ਵੀਰੇ?
ਚੋਣ ਨੂੰ ਪੋਲੀ ਪੂਰੀ ਵਧੀਆ ਨੰਬਰ ਚ ਹਾਂਜੀ ਹਾਂਜੀ।
ਠੰਡੀ ਸੀਲਾ ਹੈ। ਠੀਕ ਆ ਵੀਰੇ, ਸੂਆ ਦਾ ਦੂਜਾ ਤੀਜਾ ਹੋਊ ਨਾ?
ਦੂਜਾ ਸੂਆ ਜੀ।
ਠੀਕ ਆ ਵੀਰੇ, ਤੇ ਕੀ ਰੇਟ ਰੱਖਿਆ ਬਾਈ ਇਹਦਾ?
ਰੇਟ ਇਹਦਾ 90,000 ਜੀ।
ਮਾਨਤਾਨ ਹੋ ਜੂ ਵੀਰੇ ਵਿੱਚੋਂ?
ਹਾਂਜੀ, ਹੋ ਜੂਗਾ ਜੀ, ਹੋ ਜੂ।
ਠੀਕ ਆ, ਕੱਢੀ ਬਾਹਰ ਨੂੰ ਭਰਾ, ਤੋਰੀ ਮਾੜਾ ਜਿਹਾ ਇਹਨੂੰ ਖੋਲੀ ਵੀਰੇ। ਲੇਵਾ ਥੋੜਾ ਜਿਹਾ ਘੱਟ ਦਿਖਾਉਂਦੀ ਆ ਹਨਾ।
ਹਾਂਜੀ, ਇਹ ਆਖਾਂ ਬਾਈ ਚੋਣੇ ਵੀ ਅਸੀਂ 7 7:30 ਵਜੇ, 8 ਵਜੇ ਹੀ ਆ।
ਹਾਂ, ਤੇਰਾ ਇਹ ਗੱਲ ਹੈਗੀ, ਤੇਰਾ ਟਾਈਮ ਟੂਮ ਨਹੀਂ ਲੱਗਾ ਹੁੰਦਾ।
ਹਾਂ, ਵੀ ਸਾਡਾ ਟਾਈਮ ਨਹੀਂ, ਨਹੀਂ ਸਹੀ ਮੈਨੇ ਨਾ ਵਪਾਰ ਦਾ ਟਾਈਮ ਹੈ ਨਹੀਂ ਬਾਈ।
ਨਹੀਂ ਹੈ ਨਹੀਂ, ਹੈ ਨਹੀਂ, ਹੈ ਨਹੀਂ। ਕੇਅਰ ਵੀ ਤੇਰੀ ਥੋੜੀ ਜਿਹੀ ਘੱਟ ਆ, ਇਹ ਵੀ ਮੰਨਣੀ ਪੈਣੀ ਤੈਨੂੰ ਗੱਲ।
ਹਾਂ
ਲਿਆ। ਦੁੱਧ 10 ਕਿਲੋ ਦੇਈ ਜਾਊਗੀ ਝੋਟੀ ਬਈ।
ਬਾਈ, ਆਰਾਮ ਨਾਲ ਦਿੰਦੀ ਤੈਨੂੰ ਤੋਂ ਚੋ ਕੇ ਲਿਆਇਆ ਮੈਂ 10 ਕਿਲੋ ਯਾਰ।
ਅੱਛਾ,
ਹਾਂ
ਜੀ ਜੂ ਨਹੀਂ ਲਾਉਂਦਾ ਪਸ਼ੂ ਹਨਾ। ਉਹ ਆਪਣਾ ਆਈ ਕਿੱਦਣ ਤੇਰੇ ਕੋਲੇ?
ਹਾਂ, ਇਹ ਸਹੀ ਤਾਂ ਜੀ। ਇਹ ਪਰਸੋਂ ਦੀ ਆਈ ਹੈ ਬਾਈ।
ਠੀਕ ਆ, ਕਿਹੜਾ ਭਾਅ ਵੀ ਕਿਹੜਾ ਅੱਜ ਕੱਲ 80 75 ਨੂੰ ਤੋਕੜਾਂ ਵਿਕੀ ਜਾਂਦੀਆਂ ਯਾਰ ਹਨਾ।
ਹਾਂ ਹਾਂਜੀ ਹਾਂਜੀ, ਹਾਂ ਸੱਜਣ।
ਸੱਜਰ ਤਾਂ ਹੈਗੀ ਆ, ਦੁੱਧ 10 ਕਿਲੋ ਦੇਈ ਜਾਣਾ ਇਹਨੇ ਬਈ ਟੌਰ ਨਾਲ।
ਹਾਂਜੀ ਹਾਂਜੀ,
ਅੱਛਾ ਵੀਰੇ, ਤੇ ਜਿਹੜੀਆਂ ਝੋਟੀਆਂ ਵਾ ਇਹ ਕਿੰਨੀ ਕਿੰਨੀ ਉਮਰ ਦੀਆਂ ਕੱਟੀਆਂ?
ਝੋਟੀਆਂ ਜੀ 2 ਸਾਲ ਤੋਂ ਕੋਈ ਮਹੀਨਾ ਖੰਡ ਉੱਤੇ ਹੋਣਗੀਆਂ ਜੀ।
ਵੀ ਘੱਟ ਲਾ ਲਾ ਮਹੀਨਾ ਘੱਟ, ਠੀਕ ਹੈ, 2 ਸਾਲ ਦੇ ਆਸੇ ਆ।
ਹਾਂ, ਘੱਟ ਵਾਲਾ ਜਾਂ ਉੱਤੇ ਵਾਲਾ, ਬਸ ਇੱਥੇ ਜੀ ਆ, 2 ਸਾਲ ਤੱਕ ਹੀ ਆ। ਹਾਂਜੀ, 2 ਸਾਲ ਦੇ ਆਸੇ ਪਾਸੇ ਆ ਜੀ।
ਠੀਕ ਆ ਵੀਰੇ, ਠੀਕ ਆ। ਖੀਰੀਆਂ ਹੀ ਹੋਣਗੀਆਂ ਦੰਦੋਂ ਤਾਂ ਫਿਰ ਅਜੇ।
ਹਾਂਜੀ ਹਾਂਜੀ,
ਠੀਕ ਆ ਵੀਰੇ, ਠੀਕ ਆ ਬਾਈ। ਤੇ ਬਾਕੀ ਕਨਫਰਮ ਨੀ ਗਾ, ਉਹ ਅਗਲਾ ਆ ਕੇ ਵੇਖ ਲੂਗਾ ਆਪਦਾ ਹਨਾ।
ਆ ਕੇ ਵੇਖ ਲੂਗਾ। ਹਾਂਜੀ ਹਾਂਜੀ ਹਾਂਜੀ
ਵੀਰ ਨੂੰ ਵੀ ਨਹੀਂ ਵੇਖਣੇ ਉਹਦੇ ਦੰਦ, ਕਿਉਂਕਿ ਆਪਾਂ ਵੀ ਨਹੀਂ ਵੇਖੇ ਬਈ, ਤੁਸੀਂ ਆਪ ਆ ਕੇ ਵੇਖ ਲਿਆ ਜੇ।
ਹਾਂਜੀ ਹਾਂਜੀ, ਰੇਟ ਆਪਾਂ 70,000 ਜੀ।
ਅੱਛਾ ਵੀਰੇ, ਰੇਟ ਕੀ ਰੱਖਾਂਗੇ ਜੋੜੇ ਦਾ ਆਪਾਂ? ਠੀਕ ਆ, ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਹਾਂ, ਤੋਰ ਦਨੇ, ਤੋਰ ਦਨੇ।
ਠੀਕ ਆ, ਇਹਨੂੰ ਤੋਰਦੀ ਹੈ ਕਿ ਰਹਿੰਦੀ ਹੈ? ਤੋਰਦੇ ਮਾੜੀ ਜਿਹੀ, ਤਲਿਆਰੇ ਪਾਏ ਕਰਕੇ ਔਲਜੀਆਂ ਕਰਦੀਆਂ ਹਨਾ।
ਹਾਂਜੀ
ਝੋਲੀ ਬਹੁਤ ਚੰਗੀ ਆ ਕੱਟੀ ਦੀ ਬਾਈ।
ਹਾਂਜੀ,
ਇੱਕ ਆਹ ਚੱਕ ਕੱਟੀ ਦੀ ਝੋਲੀ ਝਾਲੀ ਬੜੀ ਚੰਗੀ ਆ। ਇੱਕ ਗੱਲ ਹੋਰ ਆ, ਸਿੰਗੋ ਘੋਨੀ ਆ ਹਨਾ। ਇਹ ਵੇਖ ਲਓ ਵੀ ਇਹ ਵੱਡੀ ਗੱਲ ਇਹ ਆ ਵੀ ਘੋਨੀਆਂ ਦੋਵੇਂ ਘੋਨੀ ਕੱਟੀ ਆ ਨਾ ਜਿਹੜੀ, ਮਿੱਤਰਾਂ ਦਾ ਭਿੜਨ ਭੁੜਨ ਦਾ ਖਤਰਾ ਤਾਂ ਮੁੱਕ ਜਾਂਦਾ ਫਿਰ ਹਨਾ।
ਹੈ ਗਾਵਾਂ ਹੀ ਆ ਇੱਕ ਹਿਸਾਬ ਦੀਆਂ।
ਹਾਂਜੀ ਹਾਂਜੀ।
ਝੋਟੀ ਬਹੁਤ ਚੰਗੀ ਮੈਂਹ ਬਣੂਗੀ, ਬਹੁਤ ਚੰਗੀ ਬਰੀਕੀ ਆ ਝੋਟੀ। ਲੈ ਪੁੱਤ, ਇਹਦਾ ਕੈਮਰੇ ਦੀ ਅੱਖ ਲਾ ਦੇ ਇਹਦੀ ਝੋਲੀ ਤੇ। ਹੁਣ ਐ ਨਾ ਝੋਲੀ ਵਿਖਾਉਣ ਵਾਲੀ ਚੀਜ਼ ਆ ਇਹਦੀ, ਉਹ ਵਿਖਾ ਦੇ। ਡਰਦੀਆਂ ਤਾਂ ਹੈਗੀਆਂ ਪਰ ਝੋਲੀ ਵਿਖਾ ਦੀ ਕੋਈ ਨਾ, ਐਨ ਰੂਹ ਨਾਲ ਵੇਖੋ ਥਣ ਥੁਣ ਲੱਗਾ ਕੱਲਾ ਕੱਲਾ ਹਨਾ। ਬੜੀ ਚੰਗੀ ਆ ਯਾਰ। ਥਲੋ ਆ ਵੀ ਲੈ ਆਈ ਬਾਈ ਕੱਢਦੀ ਬਾਹਰ।
ਹਾਂਜੀ ਹਾਂਜੀ
ਇਹਦੇ ਹੈਗੀਆਂ ਫੋਟਾਂ ਆਈਆਂ ਹਨਾ।
ਹਾਂਜੀ ਹਾਂ
ਇਹ ਥੋੜੀ ਜਿਹੀ ਵੱਡੀ ਲੱਗਦੀ ਇਹਦੇ ਨਾਲੋਂ।
ਹਾਂ, ਇਹ ਤੋਂ ਵੱਡੀ ਆ ਜੀ।
ਬਣਨ ਵਾਲੀਆਂ ਹੀ ਆ, 6 ਮਹੀਨਿਆਂ ਤੇ ਬਣ ਜਾਣਗੀਆਂ ਦੋਵੇਂ ਬਈ।
ਹਾਂਜੀ ਹਾਂ ਜੀ।
ਅੱਜ 70,000 ਲਾ ਕੇ ਅਗਲਾ ਦੁੱਗਣੇ ਰੁਪਈਏ ਕਰ ਲੂਗਾ ਸਾਲ ਡੇਢ ਸਾਲ ਦੇ ਵਿੱਚ, ਤਿੱਗਣੇ ਹੀ ਹੋ ਜਾਣੇ ਬਈ। ਅੱਜ ਕਿਹੜਾ ਮੈਂਹ ਮਿਲਦੀ ਆ?
ਨਹੀਂ ਮਿਲਦੀ ਜੀ, ਨਹੀਂ ਮਿਲਦੀ। ਮੱਝ ਤਾਂ ਯਾਰ ਪੁੱਛਣਾ ਬਾਈ ਤੂੰ, ਅੱਜ ਮੈਨੂੰ ਹਫਤਾ ਹੀ ਹੋ ਚੱਲਿਆ ਪੈਂਚਾ ਮਿਲੀ ਨਹੀਂ, ਕੋਈ ਨਹੀਂ ਮਿਲਦੀ।
ਨਹੀਂ ਮਿਲਦੀ ਬਈ ਚੰਗੀ ਮੈਂਹ, ਨਹੀਂ ਮੱਥੇ ਨਹੀਂ ਲੱਗਦਾ ਜਾਨਵਰ।
ਨਹੀਂ ਲੱਗਦਾ ਜਾਨਵਰ ਬਾਈ,
ਕਹਿਣਾ ਹੀ ਸੌਖਾ, ਆਪਣੇ ਘਰੇ ਖੜੀਆਂ ਆਪਾਂ ਨੂੰ ਐ ਹੁੰਦਾ ਵਿਕ ਜਾਣ।
ਵਿਕ ਜਾਣ।
ਹਾਂ, ਲੈਣ ਚਲੇ ਜਾਈਏ ਐ ਹੁੰਦਾ ਮਿਲਦੀਆਂ ਨਹੀਂ ਯਾਰ।
ਉਹ ਚੱਲ ਇਹਨਾਂ ਵੀ ਖੱਬਾ ਸੱਜਾ ਹੋ ਜਾਂਦਾ, ਲੈਣ ਦੇਣ ਖੱਬਾ ਸੱਜਾ ਕਰ ਲੈਂਦਾ ਬੰਦਾ ਯਾਰ,
ਫਿਰ ਜਦੋਂ 5-4 ਦਿਨ ਮਿਲੇ ਨਾ ਉਦੋਂ ਅੱਗ ਫੱਕੀ ਜਾਂਦੀ, ਮਹਿੰਗੀਆਂ ਲਈਆਂ ਜਾਂਦੀਆਂ ਹਨਾ। ਅੱਛਾ ਕੁਲਵੰਤ ਬਾਈ, ਨੰਬਰ ਕਿੰਨਾ ਕਿ ਸਕਰੀਨ ਤੇ ਲਾ ਦਿਆਂ?
ਬੜਾ ਕੰਮ ਤੋਂ ਦੀ ਹੋਇਆ ਬਾਈ। ਸਕਰੀਨ ਤੇ ਲਾ ਦੀ।
ਠੀਕ ਹੈ ਬਾਈ, ਸਕਰੀਨ ਤੇ ਲਾ ਦੂੰਗਾ ਨੰਬਰ ਮੈਂ ਬਾਈ ਹੁਣ ਇਹਦਾ। ਪਿੰਡ ਮੋਰਾ ਵਾਲੀ, ਜ਼ਿਲ੍ਹਾ ਜਿਹੜਾ ਫਰੀਦਕੋਟ ਆ। ਗੱਲਬਾਤ ਲਈ ਨੰਬਰ ਸਕਰੀਨ ਤੇ।